Punjab 'ਚ ਹੁਣ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਨੇ ਕਿ ਕੋਈ ਵੀ ਕਿਤੇ ਵੀ ਹੁਣ ਸੇਫ ਨਜ਼ਰ ਨਹੀਂ ਆ ਰਿਹਾ, ਭਾਵੇਂ ਉਹ ਆਪਣੀ ਦੁਕਾਨ ਹੋਵੇ ਜਾਂ ਆਪਣਾ ਮਕਾਨ ਹੋਵੇ। ਤਾਂ ਤਾਜ਼ਾ ਤਸਵੀਰਾਂ ਹੁਣ ਲੁਧਿਆਣਾ ਦੇ ਜਮਾਲਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕੁਝ ਮਹਿਲਾਵਾਂ ਆਪਣੇ ਘਰ ਦੇ ਬਾਹਰ ਹੀ ਖੜ੍ਹ ਕੇ ਗੱਲਬਾਤ ਕਰ ਰਹੀਆਂ ਸੀ, ਤਾਂ ਪਿੱਛੋਂ ਆ ਕੇ ਇੱਕ ਲੁਟੇਰੇ ਵੱਲੋਂ ਧਾਵਾ ਬੋਲ ਦਿੱਤਾ ਅਤੇ ਲੜਕੀ ਦਾ ਮੋਬਾਈਲ ਖੋਹ ਕੇ ਮਿੰਟਾਂ ਸਕਿੰਟਾਂ ਵਿੱਚ ਰਫੂ ਚੱਕਰ ਹੋ ਗਿਆ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੌਸਲੇ ਨੇ ਜਿਹੜੇ ਉਹ ਲੁਟੇਰਿਆਂ ਦੇ ਕਿੰਨੇ ਕੁ ਬੁਲੰਦ ਨੇ। ਜਿੱਥੇ ਇੱਕ ਪਾਸੇ ਮੌਕੇ ਦੀਆਂ ਸਰਕਾਰਾਂ ਵੱਡੇ ਵੱਡੇ ਦਾਅਵੇ ਠੋਕ ਰਹੀਆਂ ਨੇ ਕਿ ਕਾਨੂੰਨ ਵਿਵਸਥਾ ਬਿਲਕੁਲ ਸਹੀ ਕੀਤੀ ਹੋਈ ਆ, ਲੋਕਾਂ ਨੂੰ ਹਰ ਤਰ੍ਹਾਂ ਦੀ ਸੁਰੱਖਿਆ ਮੁਹੱਈਆ ਕਰਵਾਈ ਜਾ ਰਹੀ ਆ, ਪਰ ਉਸ ਤੋਂ ਬਿਲਕੁਲ ਉਲਟ ਇਹ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੁਟੇਰੇ ਕਿਸ ਹੱਦ ਤੱਕ ਆਪਣੇ ਆਪ ਦਾ ਜਿਹੜਾ ਹੌਸਲੇ ਰੱਖਦੇ ਨੇ ਤੇ ਹਰ ਇੱਕ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਬੀਤੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਪੰਜਾਬ 'ਚ ਹੁਣ ਲੋਕ ਆਪਣੇ ਘਰ 'ਚ ਵੀ ਕਿਤੇ ਨਾ ਕਿਤੇ ਸੇਫ ਨਜ਼ਰ ਨਹੀਂ ਆ ਰਹੇ, ਜਿਸ ਦੇ ਚੱਲਦਿਆਂ ਇਹਨਾਂ ਤਸਵੀਰਾਂ ਜਾਂ ਇਹਨਾਂ ਸੀਸੀਟੀਵੀ ਫੁਟੇਜ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਨੌਜਵਾਨ ਲੜਕੇ ਆ ਜਿਹੜੇ ਉਹ ਵੱਡੇ ਵੱਡੇ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ। ਤਾਂ ਉੱਥੇ ਹੀ ਇਸ ਲੁਟੇਰੇ ਵੱਲੋਂ ਮਿੰਟਾਂ ਸਕਿੰਟਾਂ 'ਚ ਲੜਕੀ ਦਾ ਮੋਬਾਈਲ ਆ ਜਿਹੜਾ ਉਹ ਖੋਹ ਕੇ ਉਹ ਰਫੂ ਚੱਕਰ ਹੋਏ ਨੇ ਤੇ ਉੱਥੇ ਹੀ ਇਹ ਸਾਰਾ ਮਾਮਲਾ ਸੀਸੀਟੀਵੀ ਵਿੱਚ ਕੈਦ ਹੋ ਗਿਆ, ਜਿਸ ਤੋਂ ਬਾਅਦ ਹੁਣ ਪੁਲਿਸ ਕੋਲ ਜਾਂਚ ਪੜਤਾਲ ਦੇ ਲਈ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਵੱਖ-ਵੱਖ ਸਮੱਸਿਆਵਾਂ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਲੁਟੇਰੇ ਆ ਜਿਹੜੇ ਉਹ ਮਿੰਟਾਂ ਵਿੱਚ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਤੇ ਪਿੱਛੋਂ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਦਿਨੋਂ ਦਿਨ ਜਿਹੜਾ ਆ ਹਾਲਾਤ ਦੂਜੇ ਸੂਬਿਆਂ ਵਰਗੇ ਜਿਹੜੇ ਆ ਬਣਦੇ ਜਾ ਰਹੇ ਆ, ਜਿਹੜੇ ਅਕਸਰ ਅਸੀਂ ਖਬਰਾਂ 'ਚ ਸੁਣਦੇ ਸੀ ਕਿ ਦੂਜੇ ਸੂਬਿਆਂ 'ਚ ਮਿੰਟਾਂ ਸਕਿੰਟਾਂ 'ਚ ਚੋਰੀਆਂ ਹੋ ਰਹੀਆਂ ਨੇ, ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ, ਪਰ ਉਹ ਕੁਝ ਹੁਣ ਜ਼ਮੀਨੀ ਪੱਧਰ ਤੇ ਸਾਡੇ ਪੰਜਾਬ 'ਚ ਵੀ ਦਿਨੋਂ ਦਿਨ ਦੇਖਣ ਨੂੰ ਮਿਲ ਰਿਹਾ। ਤਾਂ ਲੁਧਿਆਣਾ ਦੇ ਜਮਾਲਪੁਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਬਹੁਤ ਕੁਝ ਆਪਣੇ ਆਪ 'ਚ ਬਿਆਨ ਕਰ ਰਹੀਆਂ ਨੇ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ on air. ਪੰਜਾਬ 'ਚ ਹੁਣ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਨੇ ਕਿ ਕੋਈ ਵੀ ਕਿਤੇ ਵੀ ਹੁਣ ਸੇਫ ਨਜ਼ਰ ਨਹੀਂ ਆ ਰਿਹਾ, ਭਾਵੇਂ ਉਹ ਆਪਣੀ ਦੁਕਾਨ ਹੋਵੇ ਜਾਂ ਆਪਣਾ ਮਕਾਨ ਹੋਵੇ। ਤਾਂ ਤਾਜ਼ਾ ਤਸਵੀਰਾਂ ਹੁਣ ਲੁਧਿਆਣਾ ਦੇ ਜਮਾਲਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕੁਝ ਮਹਿਲਾਵਾਂ ਆਪਣੇ ਘਰ ਦੇ ਬਾਹਰ ਹੀ ਖੜ੍ਹ ਕੇ ਗੱਲਬਾਤ ਕਰ ਰਹੀਆਂ ਸੀ, ਤਾਂ ਪਿੱਛੋਂ ਆ ਕੇ ਇੱਕ ਲੁਟੇਰੇ ਵੱਲੋਂ ਧਾਵਾ ਬੋਲ ਦਿੱਤਾ ਅਤੇ ਲੜਕੀ ਦਾ ਮੋਬਾਈਲ ਖੋਹ ਕੇ ਮਿੰਟਾਂ ਸਕਿੰਟਾਂ ਵਿੱਚ ਰਫੂ ਚੱਕਰ ਹੋ ਗਿਆ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੌਸਲੇ ਨੇ ਜਿਹੜੇ ਉਹ ਲੁਟੇਰਿਆਂ ਦੇ ਕਿੰਨੇ ਕੁ ਬੁਲੰਦ ਨੇ। ਜਿੱਥੇ ਇੱਕ ਪਾਸੇ ਮੌਕੇ ਦੀਆਂ ਸਰਕਾਰਾਂ ਵੱਡੇ ਵੱਡੇ ਦਾਅਵੇ ਠੋਕ ਰਹੀਆਂ ਨੇ ਕਿ ਕਾਨੂੰਨ ਵਿਵਸਥਾ ਬਿਲਕੁਲ ਸਹੀ ਕੀਤੀ ਹੋਈ ਆ, ਲੋਕਾਂ ਨੂੰ ਹਰ ਤਰ੍ਹਾਂ ਦੀ ਸੁਰੱਖਿਆ ਮੁਹੱਈਆ ਕਰਵਾਈ ਜਾ ਰਹੀ ਆ, ਪਰ ਉਸ ਤੋਂ ਬਿਲਕੁਲ ਉਲਟ ਇਹ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੁਟੇਰੇ ਕਿਸ ਹੱਦ ਤੱਕ ਆਪਣੇ ਆਪ ਦਾ ਜਿਹੜਾ ਹੌਸਲੇ ਰੱਖਦੇ ਨੇ ਤੇ ਹਰ ਇੱਕ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਬੀਤੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਪੰਜਾਬ 'ਚ ਹੁਣ ਲੋਕ ਆਪਣੇ ਘਰ 'ਚ ਵੀ ਕਿਤੇ ਨਾ ਕਿਤੇ ਸੇਫ ਨਜ਼ਰ ਨਹੀਂ ਆ ਰਹੇ, ਜਿਸ ਦੇ ਚੱਲਦਿਆਂ ਇਹਨਾਂ ਤਸਵੀਰਾਂ ਜਾਂ ਇਹਨਾਂ ਸੀਸੀਟੀਵੀ ਫੁਟੇਜ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਵੇਂ ਨੌਜਵਾਨ ਲੜਕੇ ਆ ਜਿਹੜੇ ਉਹ ਵੱਡੇ ਵੱਡੇ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਆ। ਤਾਂ ਉੱਥੇ ਹੀ ਇਸ ਲੁਟੇਰੇ ਵੱਲੋਂ ਮਿੰਟਾਂ ਸਕਿੰਟਾਂ 'ਚ ਲੜਕੀ ਦਾ ਮੋਬਾਈਲ ਆ ਜਿਹੜਾ ਉਹ ਖੋਹ ਕੇ ਉਹ ਰਫੂ ਚੱਕਰ ਹੋਏ ਨੇ ਤੇ ਉੱਥੇ ਹੀ ਇਹ ਸਾਰਾ ਮਾਮਲਾ ਸੀਸੀਟੀਵੀ ਵਿੱਚ ਕੈਦ ਹੋ ਗਿਆ, ਜਿਸ ਤੋਂ ਬਾਅਦ ਹੁਣ ਪੁਲਿਸ ਕੋਲ ਜਾਂਚ ਪੜਤਾਲ ਦੇ ਲਈ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਵੱਖ-ਵੱਖ ਸਮੱਸਿਆਵਾਂ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਲੁਟੇਰੇ ਆ ਜਿਹੜੇ ਉਹ ਮਿੰਟਾਂ ਵਿੱਚ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਤੇ ਪਿੱਛੋਂ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਦਿਨੋਂ ਦਿਨ ਜਿਹੜਾ ਆ ਹਾਲਾਤ ਦੂਜੇ ਸੂਬਿਆਂ ਵਰਗੇ ਜਿਹੜੇ ਆ ਬਣਦੇ ਜਾ ਰਹੇ ਆ, ਜਿਹੜੇ ਅਕਸਰ ਅਸੀਂ ਖਬਰਾਂ 'ਚ ਸੁਣਦੇ ਸੀ ਕਿ ਦੂਜੇ ਸੂਬਿਆਂ 'ਚ ਮਿੰਟਾਂ ਸਕਿੰਟਾਂ 'ਚ ਚੋਰੀਆਂ ਹੋ ਰਹੀਆਂ ਨੇ, ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ, ਪਰ ਉਹ ਕੁਝ ਹੁਣ ਜ਼ਮੀਨੀ ਪੱਧਰ ਤੇ ਸਾਡੇ ਪੰਜਾਬ 'ਚ ਵੀ ਦਿਨੋਂ ਦਿਨ ਦੇਖਣ ਨੂੰ ਮਿਲ ਰਿਹਾ। ਤਾਂ ਲੁਧਿਆਣਾ ਦੇ ਜਮਾਲਪੁਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਬਹੁਤ ਕੁਝ ਆਪਣੇ ਆਪ 'ਚ ਬਿਆਨ ਕਰ ਰਹੀਆਂ ਨੇ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ, On Air.